ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਠੰਡਾ ਠੰਡਾ ਪਾਣੀ, ਸਰਦੀ ਬਹੁਤ ਠੰਡੀ ਠੰਡਾ ਹੋ ਗਿਆ, ਬਰਫ਼ ਵਾਂਗੂ ਪਾਣੀ ਹੋਣ ਲੱਗ ਗਿਆ ਹੁਣ। ਤੇ ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਤੇ ਇੱਧਰ ਵੇਖ ਲਓ, ਛੋਟੇ ਛੋਟੇ ਕੰਮਾਂ ਤੋਂ ਜਿਵੇਂ ਡੇਲੀ ਰੂਟੀਨ ਦੇ ਵਿੱਚ ਮੈਂ ਕਰਦੀ ਹੁੰਦੀ ਹਾਂ, ਉਸੇ ਤਰ੍ਹਾਂ। ਤੇ ਇਹ ਪਤੀਲਾ ਮੈਂ ਧੋ ਰਹੀ ਹਾਂ ਭਾਰੇ ਵਾਲਾ, ਕੜ੍ਹੀ ਬਣਾਉਣੀ ਹੈ। ਤੁਹਾਨੂੰ ਪਤਾ ਇਹ ਵਾਲਾ ਪਤੀਲਾ ਜਿਹੜਾ ਹੁੰਦਾ ਨਾ, ਸਰਬਲੋਹ ਦਾ ਪਤੀਲਾ ਹੈ ਸਾਡਾ, ਤੇ ਇਹਨੂੰ ਯੂਜ਼ ਕਰਨ ਲੱਗੀ ਸੀ। ਮੈਂ ਕਿਹਾ ਚੱਲ ਅੱਜ ਕੜ੍ਹੀ ਬਣਾਉਂਦੇ ਆ। ਕੜ੍ਹੀ ਬਣਾਉਣ ਲੱਗੀ ਸੀ, ਪਤੀਲਾ ਮੈਂ ਕਿਹਾ ਪਹਿਲਾਂ ਧੋ ਲਵਾਂ। ਮੈਂ ਕੜ੍ਹੀ ਬਣਾਉਣ ਲੱਗੀ ਸੀ ਚੁੱਲ੍ਹੇ ਤੇ ਜੀ। ਬਾਕੀ ਹੱਥ ਠੰਡੇ ਠੰਡੇ ਹੋਈ ਜਾ ਰਹੇ। ਤੇ ਇੱਧਰ ਆਪਾਂ ਲੱਸੀ ਰੱਖੀ ਸੀ ਥੋੜ੍ਹੀ ਥੋੜ੍ਹੀ। ਅਸੀਂ ਦੇਖਦੇ ਹਾਂ ਜੀ, ਬੜੇ ਦਿਨ ਹੋ ਗਏ, ਕਈ ਵਾਰੀ ਸਰਦੀ 'ਚ ਹੁੰਦਾ ਨਾ ਗਰਮ ਗਰਮ ਕੜ੍ਹੀ ਤੇ ਚਾਵਲ ਖਾਣ ਨੂੰ ਬੜਾ ਮਨ ਕਰਦਾ। ਤੇ ਬਾਕੀ ਦੇਖਦੇ ਹਾਂ ਜੀ, ਐਵੇਂ ਹੀ ਬਣਾਵਾਂਗੀ ਜਿਸ ਤਰ੍ਹਾਂ ਤੁਹਾਡੇ ਨਾਲ ਵੀਡੀਓ ਡੇਲੀ, ਜਿਸ ਤਰ੍ਹਾਂ ਵੀ ਜੋ ਕੰਮ ਕਰਦੀ ਹੁੰਦੀ ਹਾਂ ਡੇਲੀ ਤੁਹਾਡੇ ਨਾਲ ਰੂਟੀਨ ਉਸੇ ਤਰ੍ਹਾਂ ਮੈਂ ਸ਼ੇਅਰ ਕਰ ਦਿੰਦੀ ਹੁੰਦੀ ਹਾਂ। ਬਹੁਤ ਸਾਰਾ ਭੈਣਾਂ ਦਾ ਬਹੁਤ ਸਾਰਾ ਪਿਆਰ ਜੀ ਦੇਖਣ ਨੂੰ ਮਿਲਦਾ ਮੈਨੂੰ। ਤੇ ਲਓ ਜੀ, ਮੈਂ ਬਣਾਉਂਦੀ ਹੁੰਦੀ ਹਾਂ ਆਪਣਾ, ਤੁਹਾਨੂੰ ਪਤਾ ਮੇਰਾ ਵੱਖ ਤਰੀਕਾ ਹੁੰਦਾ। ਇਹਦੇ 'ਚ ਮੈਂ ਅੰਦਾਜ਼ੇ ਨਾਲ ਹੁਣ ਲੱਸੀ ਪਾਈ ਹੈ ਨਾ, ਅੰਦਾਜ਼ੇ ਨਾਲ ਵੇਸਣ ਪਾ ਕੇ ਇਹਦੇ ਵਿੱਚ ਹੀ ਸਾਰਾ ਕੁਝ ਪਾ ਕੇ ਪਹਿਲਾਂ ਹੀ ਘੋਲ ਕੇ ਰੱਖ ਦਿੰਦੀ ਹੁੰਦੀ ਹਾਂ। ਫਿਰ ਮੈਂ ਘਰ ਦੇ ਕਰ ਲੈਂਦੀ ਹੁੰਦੀ ਹਾਂ ਜੀ, ਛੋਟੇ ਛੋਟੇ ਜਿਹੜੇ ਕੰਮ ਕਰਨੇ ਹੁੰਦੇ ਕੰਮ ਕਰ ਲੈਂਦੀ ਹਾਂ। ਠੀਕ ਹੈ ਜੀ, ਹੁਣ ਇਹਦੇ 'ਚ ਪਾ ਦਾਂਗੇ ਆਪਾਂ ਨਮਕ ਆਪਣੇ ਟੇਸਟ ਅਨੁਸਾਰ, ਹਲਦੀ, ਵੇਸਣ ਮੈਂ ਪਾਤਾ। ਠੀਕ ਹੈ ਜੀ, ਹੁਣ ਪਾ ਦਾਂਗੇ ਥੋੜ੍ਹੀਆਂ ਜਿਹੀਆਂ ਮਿਰਚਾਂ। ਠੀਕ ਹੈ, ਬਾਕੀ ਹੋਰ ਜਿਸ ਤਰ੍ਹਾਂ ਵੀ ਕਰਾਂਗੀ ਨਾ, ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਦੀ ਜਾਵਾਂਗੀ। ਤੁਹਾਨੂੰ ਪਤਾ ਹੀ ਹੈ ਕਿ ਮੇਰੇ ਸਾਰੇ ਅਲੱਗ-ਅਲੱਗ ਤਰੀਕੇ, ਜਿਹੜੇ ਸੌਖੇ ਤਰੀਕੇ ਹੁੰਦੇ, ਮੈਂ ਸੇਮ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਤੇ ਇਹਦੇ ਨਾਲ ਹੁਣ ਆਪਾਂ ਇਹਨੂੰ ਘੋਲ ਲੈਂਦੇ ਹਾਂ। ਇਹ ਕੜ੍ਹਦੀ ਰਹੂਗੀ ਤੇ ਮੇਰਾ ਰਸੋਈ ਦਾ ਜਿਹੜਾ ਕੰਮ ਹੈ ਨਾ, ਬਹੁਤ ਸਾਰਾ ਕੰਮ ਨਿਬੜ ਜਾਏਗਾ। ਤੇ ਉੱਥੇ ਮੈਂ ਬਾਲਾਂ, ਮਤਲਬ ਕੜ੍ਹੀ ਜਿੰਨੀ ਕੜ੍ਹੇ ਉਨੀ ਵਧੀਆ ਬਣਦੀ ਹੈ। ਤੇ ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਕੇ ਹੁਣ ਆਪਾਂ ਇਹਨੂੰ ਚੁੱਲ੍ਹੇ ਤੇ ਰੱਖ ਆਵਾਂਗੇ।
ਤੇ ਲਓ ਜੀ, ਉੱਧਰ ਆਪਾਂ ਘੋਲ ਲਿਆ ਸੀਗਾ, ਸਾਰਾ ਕੁਝ ਘੋਲ ਕੇ ਰੱਖ ਲਿਆ ਸੀ। ਤੇ ਇੱਧਰ ਮੈਂ ਕਿਹਾ ਸੀ, ਮੈਂ ਕਿਹਾ ਪਹਿਲਾਂ ਝਾੜੂ ਮਾਰ ਲਾਂ। ਤੇ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਇੱਧਰ ਖਲਾਰਾ ਤਾਂ ਵੈਸੇ ਹੀ ਪਾਇਆ, ਖਲਾਰਾ ਤਾਂ ਪਿਆ ਹੀ ਪਿਆ। ਮੈਂ ਕਿਹਾ ਚਲੋ ਨਾਲੇ ਆਪਣਾ ਚੁੱਲ੍ਹਾ ਸਾਫ਼ ਕਰਦੀ ਹਾਂ, ਚੁੱਲ੍ਹਾ ਲਿਪਦੀ ਹਾਂ, ਇਹਦੇ ਵਿੱਚੋਂ ਸੁਆਹ ਵਗੈਰਾ ਕੱਢ ਦਿੰਦੀ ਹਾਂ। ਸੁਆਹ ਕੱਢ ਕੇ ਫਿਰ ਆਪਾਂ ਨਾ ਚੰਗੀ ਤਰ੍ਹਾਂ ਲਿਪਿਆ ਚੁੱਲ੍ਹਾ ਨਾ ਥੋੜ੍ਹਾ ਵਧੀਆ ਵੀ ਲੱਗਦਾ ਤੇ ਕੰਮ ਕਰਦੇ ਵੀ ਜੀਅ ਲੱਗਦਾ। ਤੇ ਇੱਧਰ ਤੁਹਾਨੂੰ ਪਤਾ ਸੁਆਹ ਤਾਂ ਕੱਢਣੀ ਪੈਂਦੀ ਜਦ ਤੱਕ ਸੁਆਹ। ਤੇ ਧੁੱਪ ਵਧੀਆ ਆ ਚੁੱਕੀ ਸੀ, ਅੱਜ ਥੋੜ੍ਹਾ ਮੌਸਮ ਜਿਹਾ ਖੁੱਲ੍ਹਾ ਜਿਹਾ ਲੱਗ ਰਿਹਾ ਸੀਗਾ। ਤੇ ਗਾਇਜ਼, ਇੱਧਰ ਮੈਂ ਕਿਹਾ ਚਲੋ ਅੱਗ ਬਾਲ ਕੇ ਆਪਾਂ ਧਰਦੇ ਹਾਂ ਇੱਧਰ ਕੜ੍ਹੀ। ਕੜ੍ਹੀ ਬਸ ਧਰ ਕੇ ਫਿਰ ਮੈਨੂੰ ਹੁੰਦਾ ਛੋਟੇ ਛੋਟੇ ਕੰਮ ਜਿਹੜੇ ਕਰਨੇ ਆ ਨਾ, ਉੱਧਰ ਕਰੀ ਜਾਓ, ਬਸ ਇੱਕ ਵਾਰੀ ਰੇਝਾ ਆਉਣਾ ਚਾਹੀਦਾ, ਫਿਰ ਸਾਡੀ ਕੜ੍ਹੀ ਐਨ ਕੜ੍ਹ ਕੜ੍ਹ ਕੇ ਵਧੀਆ ਬਣ ਜਾਂਦੀ ਹੈ। ਕੜ੍ਹੀ ਤਾਂ ਜਦ ਤੱਕ ਇੰਨੀ ਵਧੀਆ ਤਰੀਕੇ ਨਾਲ ਕੜ੍ਹੇ ਨਾ ਤੇ ਸਵਾਦ ਹੀ ਨਹੀਂ ਲੱਗਦੀ। ਕੜ੍ਹੀ ਦਾ ਮਤਲਬ ਨਾਮ ਹੀ ਕੜ੍ਹਨਾ ਕਹਿ ਦਿੰਦੇ ਹੁੰਦੇ ਆ, ਹੈ ਨਾ ਜੀ। ਤੇ ਇੱਧਰ ਆਪਾਂ ਚੁੱਲ੍ਹੇ ਤੇ ਧਰਾਂਗੇ ਕੜ੍ਹੀ, ਨਾਲੇ ਚੁੱਲ੍ਹੇ ਦੀ, ਨਾਲੇ ਦੇਸੀ ਤਰੀਕੇ ਦੀ, ਤੇ ਨਾਲੇ ਕੜੀ ਹੋਈ ਕੜ੍ਹੀ, ਤੇ ਬਹੁਤ ਟੇਸਟੀ ਬਣਦੀ ਹੈ। ਬਾਕੀ ਮੈਂ ਇੱਧਰ ਕਰਨ ਲੱਗੀ ਸੀਗੀ ਆਪਣਾ ਸੁਆਹ ਕੱਢ
ਲਓ ਜੀ, ਇੱਧਰ ਆਪਾਂ ਆਪਣਾ ਚੁੱਲ੍ਹਾ ਲਿਪ ਲਈਏ। ਤੁਹਾਨੂੰ ਪਤਾ ਜਿਵੇਂ ਕਿ ਚੁੱਲ੍ਹਾ ਨਾ ਆਪਾਂ ਕਈ ਵਾਰੀ ਯੂਜ਼ ਕਰਦੇ ਆ ਨਾ ਤੇ ਵਧੀਆ ਸਾਫ਼ ਸੁਥਰਾ ਹੋਣਾ, ਫਿਰ ਮਨ ਨਹੀਂ ਕਰਦਾ ਅੱਗ ਬਾਲਣ ਨੂੰ। ਮੇਰਾ ਮਨ ਕੀਤਾ, ਮੈਂ ਕਿਹਾ ਚੱਲ ਪਹਿਲਾਂ ਲਿਪ ਲੈਂਦੀ ਹਾਂ, ਲਿਪ ਕੇ ਫਿਰ ਇਹਦੇ ਤੇ ਨਾ ਬਣਾਵਾਂਗੇ ਆਰਾਮ ਨਾਲ।
ਧਰ ਦੂੰਗੀ ਮੈਂ ਕੜੀ, ਚੁੱਲ੍ਹਾ ਬਾਲ ਕੇ ਨਾ ਕੜੀ ਧਰ ਦੂੰਗੀ। ਬਾਕੀ ਹੋਰ ਜਿਹੜੇ ਕੰਮ ਫਿਰ ਹੁੰਦੇ ਰਹਿਣਗੇ। ਸਭ ਤੋਂ ਪਹਿਲਾਂ ਇਹੀ ਹੁੰਦਾ ਵੀ ਕੜੀ ਆਪਣਾ ਰਿੱਝਦੀ ਰਹੂਗੀ, ਚੁੱਲ੍ਹਾ ਉੱਦਾਂ ਵੀ ਬਲਣਾ ਹੀ ਹੈ। ਜਿੰਨਾ ਲੇਟ ਕੰਮ ਕਰੀ ਜਾਵਾਂਗੇ, ਅੱਜ ਕੱਲ੍ਹ ਕੁਛ ਸਰਦੀ ਦੇ ਵਿੱਚ ਤਾਂ ਹੱਥ ਪੈਰ ਖੁੱਲ੍ਹਦੇ ਹੀ ਨਹੀਂ ਹੈਗੇ। ਸਰਦੀ ਇੰਨੀ ਹੋ ਗਈ ਹੁਣ, ਇੱਕਦਮ ਠੰਡਾ ਠੰਡਾ ਪਾਣੀ ਵੀ, ਠੰਡੇ ਟੈਂਕੀਆਂ ਦੇ ਪਾਣੀਆਂ 'ਚ ਤਾਂ ਕੋਈ ਕੰਮ ਹੋ ਹੀ ਨਹੀਂ ਰਿਹਾ।
ਤੇ ਜਿਹੜੀਆਂ ਭੈਣਾਂ ਮੇਰੇ ਨਾਲ ਡੇਲੀ ਜੁੜਦੀਆਂ, ਬਹੁਤ ਸਾਰਾ ਧੰਨਵਾਦ। ਕਈ ਵਾਰੀ ਮੇਰਾ ਬੜੀ ਅੱਛਾ ਲੱਗਦਾ ਮੈਨੂੰ, ਬੜੇ ਅੱਛੇ ਅੱਛੇ ਕਮੈਂਟ ਆਉਂਦੇ, ਪਰ ਕਮੈਂਟ ਤਾਂ ਬਹੁਤ ਘੱਟ ਆਉਂਦੇ ਆ, ਛੋਟੇ ਛੋਟੇ ਕਮੈਂਟ ਕਰਦੀਆਂ ਭੈਣਾਂ। ਬਾਕੀ ਸੁਖਦੀਪ ਸਿਸਟਰ, thank you ਤੁਹਾਡਾ ਬਹੁਤ ਸਾਰਾ। ਸੈਦ ਸਿਸਟਰ ਜੀ, ਬਹੁਤ ਸਾਰਾ thank you. ਜਿਹੜੀਆਂ ਹੋਰ ਭੈਣਾਂ ਆਉਂਦੀਆਂ, ਬਹੁਤ ਸਾਰਾ ਸਾਰੀਆਂ ਭੈਣਾਂ ਦਾ ਬਹੁਤ ਸਾਰਾ ਧੰਨਵਾਦ, ਦਿਲੋਂ ਸ਼ੁਕਰੀਆ ਕਰਦੀ ਹਾਂ। ਬਹੁਤ ਪਿਆਰ ਦਿੰਦੇ ਮੇਰੇ ਚੈਨਲ ਨੂੰ ਤੇ ਅੱਛਾ ਵੀ ਲੱਗਦਾ ਜਦੋਂ ਕੋਈ ਵੀ ਅੱਛਾ ਅੱਛਾ ਕਮੈਂਟ ਕਰਨ ਨਾ ਭੈਣਾਂ, ਫਿਰ ਮਤਲਬ ਮਨ ਜਿਹਾ ਵੀ ਕਰਦਾ ਕਿ ਅਸੀਂ ਡੇਲੀ ਵੀਡੀਓ ਪਾਈਏ, ਹੈ ਨਾ, ਬਹੁਤ ਅੱਛਾ ਲੱਗਦਾ। ਤੇ ਇੱਧਰ ਦੇਖ ਲਓ, ਮੈਂ ਇਹ ਵਾਲੇ ਇਹਦੇ ਵਿੱਚ ਨਾ ਬੜਾ ਅੱਛਾ ਕਲਰ ਜਿਹਾ ਪਾਇਆ ਹੈ। ਮੁੱਲ ਦੀ ਮਿੱਟੀ ਲਿਆ ਕੇ ਨਾ ਤੇ ਮੈਂ ਉਹ ਲਿਪਣ ਲਈ ਰੱਖੀ ਸੀਗੀ। ਮੁੱਲ ਵੀ ਮਿਲਦੀ ਹੈ ਮਿੱਟੀ, 50 ਰੁਪਏ ਦੀ ਕੁਛ ਸ਼ਾਇਦ ਪਾਈਆ, ਪਤਾ ਨਹੀਂ ਅੱਧਾ ਕਿੱਲੋ ਕੁਛ ਇੱਦਾਂ ਹੀ ਲੈ ਕੇ ਆਇਆ ਸੀ ਨਿਸ਼ਾਨ। ਤੇ ਆਹ ਦੇਖੋ ਕਿੰਨਾ ਅੱਛਾ ਕਲਰ ਹੈ।
ਤੇ ਲਓ ਜੀ, ਇੱਧਰ ਬਲ ਗਈ ਸਾਡੀ ਅੱਗ। ਆਪਾਂ ਹੁਣ ਧਰ ਦਿੰਨੇ ਆ ਆਪਣੀ ਕੜੀ, ਇਹ ਵੀ ਆਪਣਾ ਕੰਮ ਹੋ ਜਾਊਗਾ। ਮੇਰੇ ਹੱਥ ਥੱਲੇ ਇੱਦਾਂ ਹੀ ਹੋਏ। ਵੱਡੀ ਲੱਕੜ ਲਾ ਦਿੰਨੇ ਆ ਇੱਕ, ਹਨਾ। ਤੇ ਲਓ ਜੀ, ਆਹ ਦੇਖੋ ਜੀ, ਆਪਾਂ ਰੇਜਾ ਕੜੀ ਨੂੰ ਦਵਾਉਣ ਲੱਗੇ ਆਂ। ਮਤਲਬ ਜੇ ਇਹਦੇ ਵਿੱਚ ਕੜਛੀ ਰੱਖ ਦੋ ਨਾ, ਫਿਰ ਇਹ ਉਬਲਦੀ ਨਹੀਂ ਹੈਗੀ। ਬਸ ਇਹਦਾ ਇਹ ਫਾਇਦਾ ਹੁੰਦਾ, ਹਮੇਸ਼ਾ ਨਾ ਇਹਦੇ ਵਿੱਚ ਕੜਛੀ ਰੱਖ ਦਿਆ ਕਰੋ, ਫਿਰ ਜਿਸ ਤਰ੍ਹਾਂ ਮਰਜ਼ੀ ਤੁਸੀਂ ਕੰਮ ਕਰੀ ਜਾਓ, ਤੁਹਾਡੀ ਕੜੀ ਕਦੀ ਵੀ ਨਹੀਂ ਉਬਲੇਗੀ। ਠੀਕ ਹੈ ਜੀ। ਮੈਂ ਇੱਧਰ ਹੁਣ ਆਰਾਮ ਨਾਲ ਆਪਣਾ ਅੱਗ ਬਾਲਤੀ ਏ, ਵਿੱਚ ਰੱਖਤੀ ਕੜਛੀ। ਠੀਕ ਹੈ ਜੀ। ਹੁਣ ਇਹ ਹੌਲੀ ਹੌਲੀ ਆਪਣਾ ਪੱਕਦੀ ਰਹੇਗੀ ਤੇ ਉਧਰ ਆਪਾਂ ਸੌ ਕੰਮ ਆਪਣੇ ਛੋਟੇ ਛੋਟੇ ਜਿਹੜੇ ਘਰ ਦੇ ਕੰਮ ਨੇ ਨਿਬੜ ਜਾਣਗੇ ਤੇ ਆਰਾਮ ਨਾਲ ਜਿੰਨੀ ਕੜੇਗੀ ਓਨੀ ਵਧੀਆ ਬਣੇਗੀ ਇਹ ਕੜੀ। ਸਭ ਸੁਣਦਾ ਸਾਨੂੰ, ਬੋਲੇ ਨਹੀਂ ਹੈਗੇ ਅਸੀਂ। ਪਾਣੀ ਭਰਨਾ ਨਹੀਂ ਗਾ ਤਾਜ਼ਾ, ਬੜੀ ਮੁਸ਼ਕਲ ਨਾਲ ਤਾਂ ਤਾਜ਼ਾ ਪਾਣੀ ਚ ਹੱਥ ਪੈਂਦੇ ਆ, ਉੱਦਾਂ ਤਾਂ ਸਾਡੇ ਹੱਥ ਵੀ ਨਹੀਂ ਪੈਂਦੇ। ਲੋ ਜੀ, ਇੱਧਰ ਆਪਾਂ ਮਾਂਜਣ ਲੱਗੇ ਆਂ ਪਾਣੀ ਤੇ ਦੇਖ ਲਓ ਕਿੱਦਾਂ ਰੌਲਾ ਪਾਉਂਦੇ ਆ ਤੇ ਰੌਲਾ ਹੀ ਪਵਾਉਂਦੇ ਆ ਸਾਡੇ ਤੋਂ। ਅਮਰਤ, ਬੰਦ ਹੀ ਕਰ ਦੇ। ਪਾਣੀ ਬਰਬਾਦ।
ਤੇ ਲਓ ਗਾਇਸ, ਅੱਜ ਬਣਾਵਾਂਗੇ ਆਪਾਂ ਮੂਲੀਆਂ ਕੱਦੂਕਸ ਕਰਕੇ ਵਿੱਚੇ ਆਟਾ ਗੁੰਨ ਕੇ। ਆ ਦੇਖੋ ਜੀ, ਆਪਾਂ ਮੂਲੀਆਂ ਬਰੀਕ ਬਰੀਕ ਕੱਦੂਕਸ ਕਰ ਲਈਆਂ, ਇੱਧਰ ਆਟਾ ਛਾਣ ਲਿਆ, ਇਹ ਧਨੀਆ ਮੈਂ ਪਾਇਆ ਸੀਗਾ, ਇਹ ਗ੍ਰਾਈਂਡ ਕੀਤੀਆਂ ਹਰੀਆਂ ਮਿਰਚਾਂ ਤੇ ਅਦਰਕ। ਇਹ ਵਿੱਚੇ ਹੁਣ ਮੂਲੀਆਂ ਪਾਵਾਂਗੇ। ਜਿਨ੍ਹਾਂ ਭੈਣਾਂ ਨੂੰ ਬੜਾ ਹੀ ਔਖੀ ਲੱਗਦੀ ਹੈ ਨਾ ਰੋਟੀ ਬਣਾਉਣੀ, ਤੇ ਉਹ ਵਾਲੀਆਂ ਭੈਣਾਂ ਇਹ ਜ਼ਰੂਰ ਏਦਾਂ ਹੀ ਬਣਾਇਆ ਕਰੋ। ਹਾਏ ਹਾਏ, ਓਏ ਪਹਿਲਾਂ ਹੀ ਡਰਦਾ ਉਹ ਤਾਂ ਨਿਆਣਾ ਜਿਹਾ। ਨਮਕ, ਮਿਰਚ, ਹਲਕੀ ਜਿਹੀ ਹਲਦੀ, ਥੋੜਾ ਜਿਹਾ ਗਰਮ ਮਸਾਲਾ। ਲਓ ਜੀ, ਹੁਣ ਆਪਾਂ ਇਹਨੂੰ ਰਲਾ ਕੇ ਆਟੇ ਨੂੰ ਗੁੰਨ ਲਾਂਗੇ ਚੰਗੀ ਤਰ੍ਹਾਂ। ਏਕਮ, ਤੂੰ ਕਿਉਂ ਡਰਦਾ ਪੁੱਤ? ਉਹ ਦੇਖਦਾ ਨਾ ਵੀ ਇਹ ਕਿੱਥੋਂ ਆ ਗਿਆ ਨਵਾਂ ਆਚੂ। ਇਹਦੇ 'ਚ ਨਾ ਪਾਣੀ ਵੀ ਘੱਟ ਲੱਗਿਆ, ਮੂਲੀਆਂ ਦਾ ਪਾਣੀ ਨਹੀਂ ਨਿਚੋੜਨਾ ਸੀ, ਬਿਨਾਂ ਨਿਚੜੇ ਪਾਣੀ ਤੋਂ ਗੁੰਨਣਾ ਆਟਾ, ਠੀਕ ਹੈ ਜੀ। ਇੱਧਰ ਹੁਣ ਆਪਾਂ ਗੁੰਨ ਲੈਂਦੇ ਆਟਾ। ਲਓ ਜੀ, ਆਟਾ ਥੋੜੀ ਦੇਰ ਗੁੰਨ ਕੇ ਰੱਖਾਂਗੇ ਆਪਾਂ ਤਾਂ ਕਿ ਵਧੀਆ ਤਰੀਕੇ ਨਾਲ ਆਠਰ ਜਾਵੇ, ਠੀਕ ਹੈ ਜੀ।
Happy Santa. Hello.
ਫਿਰ ਤਾਂ ਜਦੋਂ ਜਿਵੇਂ ਘੋਲ ਘੋਲ ਕੇ ਆਏ ਆ।
एकम ने लेकर आया।
ਆ ਕੀ ਜਿਵੇਂ ਘੋਲ ਘੋਲ ਕੇ ਆਏ ਆ।
ਬਾਬੂ।
ਤੇ ਲਓ ਗਾਇਸ, ਆ ਦੇਖੋ ਸਾਡਾ ਆਟਾ ਵਧੀਆ ਆਠਰ ਗਿਆ ਤੇ ਆ ਦੇਖੋ ਪੇੜਾ ਲੈ ਕੇ ਤੁਸੀਂ ਏਦਾਂ ਬਣਾ ਸਕਦੇ ਹੋ ਬਿਨਾਂ ਫਟੇ, ਬਿਲਕੁਲ ਵੀ ਤੁਹਾਡੀ ਰੋਟੀ ਫਟੇਗੀ ਵੀ ਨਹੀਂ ਤੇ ਬਹੁਤ ਵਧੀਆ ਤਰੀਕੇ ਨਾਲ ਬਣੇਗੀ। ਜੇ ਕਈ ਕਹਿ ਦਿੰਦੇ ਨਾ ਵੀ ਮੂਲੀਆਂ ਦੀ ਰੋਟੀ ਬਣਾਉਣੀ ਔਖੀ ਲੱਗਦੀ, ਤੇ ਬਹੁਤ ਸੌਖਾ ਤਰੀਕਾ ਹੈ। ਤੁਸੀਂ ਏਦਾਂ ਬਣਾਇਓ ਤੇ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ, ਠੀਕ ਹੈ ਜੀ। ਆ ਦੇਖੋ, ਆ ਦੇਖ ਲਓ, ਇੰਨੀ ਵਧੀਆ ਤਰੀਕੇ ਨਾਲ ਰੋਟੀ ਬਣਦੀ ਹੈ, ਬਹੁਤ ਸੋਹਣੀ। ਤੇ ਤੁਸੀਂ ਇਹ ਬਣਾਓ। ਆ ਦੇਖੋ ਜੀ, ਬਿਲਕੁਲ ਵੀ ਨਹੀਂ ਫਟਦੀ ਹੈਗੀ। ਤੇ ਸਿੰਪਲ ਰੋਟੀ ਜਿਵੇਂ ਨਾਰਮਲ ਬਣਾਉਂਦੇ ਹੋ, ਉਸ ਤਰ੍ਹਾਂ ਬਣਾ ਸਕਦੇ ਹੋ। ਜੇਕਰ ਤੁਸੀਂ ਪਰੌਂਠਾ ਬਣਾਉਣਾ ਹੈ ਤਾਂ ਪਰੌਂਠਾ ਵੀ ਬਣਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਕਰਕੇ ਨਾ ਫੋਲਡ ਕਰਕੇ, ਆ ਦੇਖੋ, ਘਿਓ ਲਾ ਕੇ ਤੇ ਇਸ ਤਰ੍ਹਾਂ ਵੀ ਬਣਾ ਸਕਦੇ ਹੋ ਤੁਸੀਂ, ਠੀਕ ਹੈ। ਆ ਦੇਖੋ, ਬਿਲਕੁਲ ਵੀ ਨਹੀਂ ਫਟਦੀ। ਲੱਡੂ, ਕੀ ਕਰੀ ਜਾਂਦੇ ਹੋ ਤੁਸੀਂ? ਕਾ ਕਰਦੇ ਹੋ ਤੁਸੀਂ? ਆ ਦੇਖ ਕੀ ਕੀ ਕਰਦਾ ਫਿਰਦਾ, ਕੀ ਸ਼ਰਾਰਤਾਂ ਕਰਦਾ ਲੱਡੂ। ਲੱਡੂ, ਕਾਹਦੀਆਂ ਸ਼ਰਾਰਤਾਂ ਕਰੀ ਜਾਂਦੇ ਹੋ ਤੁਸੀਂ? ਸੱਟ ਨਾ ਖਾ ਲਈਂ ਮੇਰਾ ਬੱਚਾ। ਬਾਊ, ਬਾਊ, ਬਾਊ।
ਤੇ ਲਓ ਜੀ, ਇਸੇ ਤਰ੍ਹਾਂ ਕਰਕੇ ਤੁਸੀਂ ਆ ਦੇਖੋ ਕਿੰਨੀ ਨਰਮ ਤੇ ਸੌਫਟ ਬਣਦੀ ਰੋਟੀ, ਕੋਈ ਮਤਲਬ ਉਹ ਵੀ ਨਹੀਂ, ਫਟਦੀ ਵੀ ਨਹੀਂ। ਤੇ ਇਸ ਤਰ੍ਹਾਂ ਕਰਕੇ ਬਣਾ ਸਕਦੇ ਹੋ। ਤੇ ਇੱਧਰ ਬਣਾ ਲਈ ਹੁਣ ਆਪਾਂ ਚਾਹ, ਬਾਕੀ ਹੁਣ ਆਪਾਂ ਕਰਾਂਗੇ ਸਰਵ। ਤੇ ਇਸੇ ਤਰ੍ਹਾਂ ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਦੱਸਾਂ ਕਿ ਮੂਲੀਆਂ ਦੀ ਰੋਟੀ ਵੀ ਬਣਾਉਣੀ ਕੋਈ ਔਖੀ ਨਹੀਂ ਹੈਗੀ, ਠੀਕ ਹੈ ਜੀ। ਬਾਕੀ ਬਣਾਇਓ ਤੇ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਕੌਣ ਕੌਣ ਇਦਾਂ ਬਣਾਉਂਦਾ, ਕਿੰਨੇ ਕਿੰਨੇ ਬਣਾਈ ਹੋਈ ਹੈ, ਮੈਨੂੰ ਜ਼ਰੂਰ ਦੱਸਿਓ, ਠੀਕ ਹੈ ਜੀ।
ले लिए नजारे।
ਏਕਮ।
जो से आए थे मैं काटने वाले लेके।
ਬਹਿ ਜਾ ਨਵਜੋਤ, ਰੋਟੀ ਖਾ ਜਾ।
मैं तो खाया जी।
ਖਾ ਲੈ ਪੁੱਤ।
खाया मैं आलू गोभी।
ਚਾਹ ਤਾਂ ਪੀ ਜਾ, ਚਾਹ ਬਣ ਗਈ, ਚਾਹ ਬਣ ਗਈ ਜੋਤ, ਚਾਹ ਬਣ ਗਈ। ਤੇ ਲਓ ਜੀ, ਇੱਧਰ ਰਿੱਝ ਗਈ ਸੀ ਸਾਡੀ ਕੜ੍ਹੀ। ਆ ਦੇਖੋ, ਸਾਡੀ ਕੜ੍ਹੀ ਰਿੱਝ ਰਿੱਝ ਕੇ ਦੇਖ ਲਓ ਕਿੰਨੀ ਕੁ ਰਹਿ ਗਈ ਏ। ਮੈਂ ਕਿਹਾ ਚਲੋ ਨਾਲੇ ਤੜਕਾ ਲਾ ਦਿੰਦੀ ਹਾਂ, ਨਾਲੇ ਮੈਂ ਚੁੱਲ੍ਹੇ ਤੇ ਬਣਾ ਲੈਂਦੀ ਹਾਂ ਪਕੌੜੇ। ਇੱਧਰ ਘੋਲ ਲਿਆ ਆਪਾਂ ਬੇਸਣ। ਬੇਸਣ ਆਪਾਂ ਸਿਰਫ ਪਾਇਆ ਨਮਕ ਇਹਦੇ ਵਿੱਚ, ਥੋੜਾ ਜਿਹਾ ਮਿੱਠਾ ਸੋਡਾ ਹਲਕਾ ਜਿਹਾ ਲਾਉਂਦੇ ਆ, ਤਾਂ ਕਿ ਜਿਹੜੇ ਪਕੌੜੇ ਹੁੰਦੇ ਨਾ ਬਿਲਕੁਲ ਫੋਕੇ ਫੋਕੇ ਜਿਹੇ ਬਣਦੇ ਆ। ਨਹੀਂ ਤੇ ਸਖਤ ਪਕੌੜੇ ਬਣਦੇ ਨੇ, ਕਈ ਭੈਣਾਂ ਕਹਿੰਦੀਆਂ ਸਾਡੇ ਪਕੌੜੇ ਬਹੁਤ ਸਖਤ ਬਣਦੇ ਆ। ਹੁਣ ਥੋੜੀ ਰਹਿ ਗਈ ਹੈ, ਕਾੜਨੀ ਚ ਪਾ ਕੇ ਰਿਝਾ ਲਈਏ। ਹੁਣ ਤੇ ਬਸ ਤੜਕਾ ਤੜਕਾ ਹੀ ਲੱਗਣਾ। ਵਾਹਿਗੁਰੂ। ਲਓ ਜੀ, ਇੱਧਰ ਬਣ ਗਏ ਸਾਡੇ ਪਕੌੜੇ। ਹੁਣ ਆਪਾਂ ਲਾਵਾਂਗੇ ਜੀ ਕੜ੍ਹੀ ਨੂੰ ਤੜਕਾ। ਕੱਢਣਾ ਪੈਣਾ ਮੈਨੂੰ ਲੱਗਦਾ, ਤੇਲ ਜ਼ਿਆਦਾ ਹੈ ਨਾ, ਹਨਾ? ਕੜਛੀ ਤੇ ਕੌਲੀ ਫੇਰ ਉਹੀ ਗੱਲ ਆ ਗਈ ਨਾ, ਜ਼ਿਆਦਾ ਲੱਗ ਰਿਹਾ ਤੇਲ ਕਿ ਪਾ ਦਈਏ?
ਵੇਖ ਲਓ।
ਹੈਂ? ਇਸ ਹਿੰਗ ਦੀ ਇੰਨੀ ਖੁਸ਼ਬੂ ਨਹੀਂ ਹੈਗੀ। ਹਿੰਗ ਪਾਤੀ ਜੀ। ਹੁਣ ਪਾ ਦਿੰਦੇ ਆਪਾਂ ਲਸਣ। ਅਦਰਕ, ਹਰੀਆਂ ਮਿਰਚਾਂ ਤੇ ਧਨੀਆ। ਉਹ ਰਹਿ ਗਿਆ ਸਾਡਾ। ਆਹ ਹੋ ਗਿਆ ਜੀ ਬਰਾਊਨ।
ਲਓ ਜੀ, ਇਹਦੇ ਵਿੱਚ ਰਹਿ ਗਿਆ ਸੀ ਸਾਡਾ ਸੌਰੀ, ਅਦਰਕ ਤੇ ਹਰੀਆਂ ਮਿਰਚਾਂ। ਮੈਂ ਕਿਹਾ ਕਰਾਰਾ ਜਿਹਾ ਬਣਾ ਲਈਏ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਈਏ। ਧਨੀਆ ਤਾਂ ਆਪਾਂ ਉੱਪਰ ਪਾਵਾਂਗੇ ਬਾਅਦ ਚ, ਹਨਾ? ਲਓ ਜੀ, ਹੁਣ ਥੋੜ੍ਹੀ ਰਿੱਝ ਜੇਗੀ ਨਾ, ਫੇਰ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਕੌੜੇ। ਸਾਡਾ ਤੜਕਾ ਲੱਗ ਗਿਆ, ਕੜ੍ਹੀ ਸਾਡੀ ਹੋ ਗਈ ਤਿਆਰ। ਹੁਣ ਆਪਾਂ ਬਣਾ ਲਾਂਗੇ ਜੀ, ਬਣਾਣੇ ਹੋਣਗੇ ਤੇ ਨਾਲ ਚਾਵਲ। ਠੀਕ ਹੈ ਜੀ, ਇੱਧਰ ਆਪਾਂ ਚੰਗੀ ਤਰ੍ਹਾਂ ਲੱਕੜਾਂ ਵਗੈਰਾ ਲਾ ਦਈਏ, ਪੱਕਦੀ ਰਹੇਗੀ ਸਾਡੀ ਕੜ੍ਹੀ ਹੋਰ। ਆਹ ਦੇਖ ਲਓ, ਪੱਕ ਪੱਕ ਕੇ ਕਿੰਨੀ ਕੁ ਹੋ ਗਈ, ਕਿੰਨੀ ਸਾਰੀ ਰੱਖੀ ਸੀ ਆਪਾਂ। ਪਕੌੜੇ ਆਪਾਂ ਥੋੜ੍ਹੀ ਦੇਰ ਨੂੰ ਪਾਉਂਦੇ ਹਾਂ, ਇਹ ਨਾ ਘੁਲ ਜਾਂਦੇ ਸਾਡੇ ਪਕੌੜੇ। ਧਨੀਆ ਵੀ ਪਾ ਹੀ ਦਵਾਂ। ਹੁਣ ਕਿੱਥੇ ਗਿਆ ਨਿਸ਼ਾਨ? ਤੇ ਲਓ ਜੀ, ਸਾਡੀ ਕੜ੍ਹੀ ਬਣ ਕੇ ਹੋ ਗਈ ਤਿਆਰ। ਹੁਣ ਆਪਾਂ ਵਿੱਚ ਪਾ ਦਿੰਦੇ ਹਾਂ ਜੀ ਪਕੌੜੇ। ਬਸ ਪਕੌੜੇ 5-4 ਮਿੰਟ ਰਿੱਝ ਜਾਣਗੇ ਨਾ, ਤੇ ਸਾਡੀ ਕੜ੍ਹੀ ਬਿਲਕੁਲ ਬਣ ਕੇ ਤਿਆਰ। ਕਿਉਂਕਿ ਪਕੌੜੇ ਨਾ 5 ਕੁ ਮਿੰਟ ਮੈਂ ਪਹਿਲਾਂ ਤਾਂ ਪਾਉਂਦੀ ਹੁੰਦੀ ਹਾਂ, ਫਿਰ ਘੁਲ ਜਾਂਦੇ ਆ ਇਹਦੇ 'ਚ ਪਕੌੜੇ। ਆਹ ਦੇਖੋ ਜੀ, ਸਾਡੀ ਕੜ੍ਹੀ, ਪਕੌੜਿਆਂ ਵਾਲੀ ਕੜ੍ਹੀ। ਬਸ ਹੁਣ ਬਣ ਜਾਣਗੇ, ਫਿਰ ਬਾਕੀ ਵੀਡੀਓ ਦਾ ਕਰਦੇ ਹਾਂ ਜੀ ਐਂਡ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਮਿਲਦੀ ਹਾਂ ਤੁਹਾਨੂੰ ਕੱਲ੍ਹ ਨਵੇਂ ਵਲੌਗ ਵਿੱਚ। ਮੈਂ ਤੇ ਅੱਜ ਡੇਲੀ ਰੂਟੀਨ ਦੇ ਵਿੱਚ ਜੋ ਕਰਦੀ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ, ਠੀਕ ਹੈ ਜੀ। ਬਾਕੀ ਪਿਆਰਾ ਜਿਹਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ ਜਿੱਥੋਂ ਤੁਸੀਂ ਮੇਰੀ ਵੀਡੀਓ ਦੇਖਦੇ ਹੋ। ਬਾਕੀ ਧੰਨਵਾਦ ਫੂਲਾ ਰਾਣੀ ਜੀ, ਬਹੁਤ ਸਾਰਾ ਧੰਨਵਾਦ, ਤੁਸੀਂ ਮੇਰੇ ਚੈਨਲ ਨੂੰ ਬਹੁਤ ਪਿਆਰ ਦਿੱਤਾ। ਸ਼ਾਇਦ ਤੁਸੀਂ ਮੇਰੇ ਲਈ ਨਵੇਂ ਹੋ, ਜੇਕਰ ਸਬਸਕ੍ਰਾਈਬ ਨਹੀਂ ਕਿਸੇ ਨੇ ਕੀਤਾ ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਲਓ ਗਾਇਜ਼, ਇੱਧਰ ਬਣਾ ਲਏ ਸੀ ਆਪਾਂ ਕੜ੍ਹੀ ਦੇ ਨਾਲ ਚਾਵਲ, ਠੀਕ ਹੈ ਜੀ। ਅੱਜ ਖਾਵਾਂਗੇ ਜੀ ਆਪਾਂ ਕੜ੍ਹੀ ਦੇ ਨਾਲ ਚਾਵਲ, ਬੜੇ ਦਿਨਾਂ ਬਾਅਦ ਬਣਾਏ ਕੜ੍ਹੀ ਚਾਵਲ। ਤੇ ਠੰਡ ਦੇ ਵਿੱਚ ਕਦੀ ਕਦੀ ਹੁੰਦਾ ਨਾ, ਕੜ੍ਹੀ ਦੇ ਨਾਲ ਚਾਵਲ ਖਾਓ ਤੇ ਬੜੇ ਵਧੀਆ ਲੱਗਦੇ ਆ।